ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਲਈ ਅਧਿਆਪਕਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਟ੍ਰੇਨਿੰਗ ਲਈ ਭੇਜਿਆ ਜਾ ਰਿਹਾ। ਇਹ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਹੁਣ ਫੇਰ ਜਿਹੜਾ ਇੱਕ ਬੈਚ ਹੈ, ਉਹ ਫਿਨਲੈਂਡ ਵਿੱਚ ਟ੍ਰੇਨਿੰਗ ਲੈ ਕੇ ਆਇਆ। ਉਹਨਾਂ ਦੇ ਵਿੱਚੋਂ ਇੱਕ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਸਰਕਾਰੀ ਪ੍ਰਾਇਮਰੀ ਸੈਂਟਰ ਸਕੂਲ ਹਿੰਮਤਪੁਰਾ ਦੇ ਸੀਐਚਟੀ ਅਭਿਜੀਤ ਵਧਵਾ ਵੀ ਜਿਹੜੇ ਇਸ ਟ੍ਰੇਨਿੰਗ ਦਾ ਹਿੱਸਾ ਰਹੇ ਹੈ, ਟ੍ਰੇਨਿੰਗ ਲਾ ਕੇ ਆਏ ਆ, ਸਕੂਲ ਦੇ ਵਿੱਚ ਮੁੜੇ ਆ ਤੇ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਤਜਰਬਾ ਲਵਾਂਗੇ ਕਿ ਕਿਹੋ ਜਿਹਾ ਉਹਨਾਂ ਦਾ ਤਜਰਬਾ ਜਿਹੜਾ ਉਹ ਫਿਨਲੈਂਡ ਦੇ ਵਿੱਚ ਰਿਹਾ ਤੇ ਉਹਨਾਂ ਉਸ ਟ੍ਰੇਨਿੰਗ ਦਾ ਬੱਚਿਆਂ ਨੂੰ ਕੀ ਫਾਇਦਾ ਹੋਣ ਵਾਲਾ ਹੈ ਤੇ ਸਰਕਾਰ ਦੇ ਇਹ ਉਪਰਾਲੇ ਹੈ ਉਹ ਕਿੱਦਾਂ ਦੇ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
So thank you sir, thank you very much. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਲਈ ਪਹਿਲਾਂ ਸਿੰਗਾਪੁਰ ਪ੍ਰਿੰਸੀਪਲ ਭੇਜੇ, ਹੁਣ ਜਿਹੜੇ ਟੀਚਰ ਆ ਉਹ ਫਿਨਲੈਂਡ ਭੇਜੇ ਜਾ ਰਹੇ ਆ। ਤੁਸੀਂ ਵੀ ਫਿਨਲੈਂਡ ਜਾ ਕੇ ਆਏ ਹੋ, ਕਿਵੇਂ ਰਿਹਾ ਤਜਰਬਾ?
ਬਹੁਤ ਅੱਛਾ ਤਜਰਬਾ ਰਿਹਾ ਜੀ ਔਰ ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹਨੂੰ ਵੀ ਇਹ ਓਪਰਚੁਨਿਟੀ ਮਿਲਦੀ ਹੈ, he or she should encash it. ਉਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ। ਇੱਕ ਨਵਾਂ ਮੁਲਕ, ਨਵਾਂ ਕਲਚਰ ਔਰ ਪੜ੍ਹਾਈ ਦੇ ਪੱਖੋਂ ਇੰਨਾ ਕੁਝ ਸਿੱਖਣ ਨੂੰ ਹੈ ਜੀ ਉੱਥੇ, I can't constitute in words, ਇੰਨਾ ਕੁਝ ਸਿੱਖਣ ਨੂੰ ਮਿਲਦਾ ਉੱਥੇ ਜਾ ਕੇ।
ਤਾਂ ਪੰਜਾਬ ਸਰਕਾਰ ਦੇ ਇਹਨਾਂ ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ ਵੀ ਕੀ ਇਹਦਾ ਬੈਨੀਫਿਟ ਹੈਗਾ ਵਿਦਿਆਰਥੀਆਂ ਨੂੰ, ਸਿੱਖਿਆ ਖੇਤਰ ਨੂੰ ਜਾਂ ਅਧਿਆਪਕਾਂ ਨੂੰ ਕੀ ਫਾਇਦਾ ਬਾਈ ਜੀ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਫਾਇਦਾ ਸਰ। ਐਕਚੁਅਲੀ ਟੀਚਿੰਗ ਜਿਹੜੀ ਹੈ, ਅਸੀਂ ਇੱਕ ਢਰਰੇ ਤੇ ਚੜੀ ਹੈ, ਉਹੀ ਚੱਲੀ ਜਾ ਰਹੀ ਹੈ। ਐਕਚੁਅਲ ਟੀਚਿੰਗ ਕੀ ਹੈ, ਉਹ ਜਾ ਕੇ ਉੱਥੇ ਸਮਝ ਆਈ ਸਾਨੂੰ ਕਿ ਇੱਕ ਕਰਿਕੂਲਮ ਬਣਾ ਲੈਣਾ, ਉਹਨੂੰ ਇੰਪਲੀਮੈਂਟ ਕਰ ਲੈਣਾ ਔਰ ਉਸੇ ਤੇ ਚੱਲੀ ਜਾਣਾ, ਇਹ ਟੀਚਿੰਗ ਨਹੀਂ ਹੈ। ਬੱਚੇ ਨੂੰ ਟਾਰਗੇਟ ਓਰੀਐਂਟਡ ਟੀਚਿੰਗ ਹੀ ਨਹੀਂ ਕਰਵਾਉਂਦੇ ਉਹ ਬੰਦੇ ਜੀ। ਸਭ ਤੋਂ ਵੱਡੀ ਜਿਹੜੀ ਚੀਜ਼ ਹੈਰਾਨੀ ਵਾਲੀ ਹੈ, ਆਲ ਆਰ ਫ੍ਰੀ, ਬੱਚੇ ਵੀ ਫ੍ਰੀ ਹੈ, ਟੀਚਰ ਵੀ ਫ੍ਰੀ ਹੈ। ਉਹਨਾਂ ਨੇ ਬੱਚੇ ਦਾ ਇੰਟਰਸਟ ਦੇਖਣਾ ਵੀ ਕਿਹਦੇ ਵਿੱਚ ਹੈ। ਜਿੱਥੇ ਬੱਚੇ ਦਾ ਇੰਟਰਸਟ ਹੈ, ਸਿਰਫ ਉਸ ਫੀਲਡ ਵਿੱਚ ਉਹਨੂੰ ਮਹਾਰਤ ਦੇਣੀ ਹੈ, ਉਸ ਫੀਲਡ ਵਿੱਚ ਲੈ ਕੇ ਜਾਣਾ ਹੈ, ਨਾ ਕਿ ਥੋਪਿਆ ਜਾਂਦਾ। ਸਾਡੇ ਮੈਂ ਅਕਸਰ ਸਟੇਜਿਸ ਤੇ ਵੀ ਕਹਿਣਾ ਕਿ ਆਪਣੇ ਇੰਡੀਆ ਵਿੱਚ ਜਾਂ ਕਹਿ ਲਓ ਪੰਜਾਬ ਵਿੱਚ ਤੁਸੀਂ 100 ਪੇਰੈਂਟਸ ਨੂੰ ਪੁੱਛੋ ਕਿ ਤੁਸੀਂ ਤੁਹਾਡੇ ਬੱਚੇ ਨੂੰ ਕੀ ਬਣਾਉਣਾ ਚਾਹੁੰਦੇ ਹੋ, 99 will ਸੇ ਕਿ ਅਸੀਂ ਡਾਕਟਰ ਬਣਾਉਣਾ ਚਾਹੁੰਦੇ ਹਾਂ। ਉਹਨਾਂ ਦੀ ਇਹ ਸੋਚ ਹੈ ਕਿ ਜੇ 99 ਡਾਕਟਰ ਬਣ ਗਏ ਤਾਂ ਪਲੰਬਰ ਕੌਣ ਬਣੂਗਾ, ਇਲੈਕਟ੍ਰੀਸ਼ੀਅਨ ਕੌਣ ਬਣੂਗਾ, ਡਰਾਈਵਰ ਕੌਣ ਬਣੂਗਾ? ਉਹ ਵੀ ਇੱਕ ਕਿੱਤੇ ਹੈ, ਉਹ ਵੀ ਕੰਮ ਹੈ, ਉਹ ਵੀ ਕਿਸੇ ਨੇ ਕਰਨੇ ਹੈ। ਸੋ ਆਪਣੀਆਂ ਪੇਰੈਂਟਸ ਦੀਆਂ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ, ਉਹ ਉਹਨਾਂ ਵਾਸਤੇ ਮੈਟਰ ਨਹੀਂ ਕਰਦੀਆਂ। ਉਹ ਬੱਚੇ ਦਾ ਇੰਟਰਸਟ ਦੇਖਦੇ ਵੀ ਪ੍ਰਮਾਤਮਾ ਨੇ ਜੋ ਉਹਦੇ ਇਨੇਟ ਕੁਆਲਿਟੀਜ਼ ਹੁੰਦੀਆਂ, ਜੋ ਸਾਡੀਆਂ ਅੰਦਰ ਹੁੰਦੀਆਂ, ਉਹ ਉਹਨੂੰ ਆਬਜ਼ਰਵ ਕਰਕੇ ਬੱਚੇ ਨੂੰ ਉਸ ਰਾਹ ਪਾਉਂਦੇ। ਇਹ ਉਹ ਬਹੁਤ ਵੱਡੀ ਇੱਕ ਉਹਨਾਂ ਦੀ ਖਾਸੀਅਤ ਜੋ ਮੈਨੂੰ ਲੱਗੀ।
ਤਾਂ ਜੇਕਰ ਉੱਥੇ ਕੋਈ ਸਬਜੈਕਟ ਦੀ ਗੱਲ ਕਰ ਲਈਏ, ਕੋਈ ਵਿਸ਼ੇ ਦੀ ਗੱਲ ਕਰ ਲਈਏ, ਤਾਂ ਤੁਹਾਨੂੰ ਕੋਈ ਅਜਿਹਾ ਕੋਈ ਵਿਸ਼ਾ ਸੀਗਾ ਵੀ ਆਪਾਂ ਉਹਦੇ ਤੇ ਤੁਸੀਂ ਉੱਥੇ ਜਿਹੜੀ ਗੱਲਬਾਤ ਕਰਨੀ ਸੀ ਜਾਂ ਟ੍ਰੇਨਿੰਗ ਲੈਣੀ ਸੀ, ਕਿ ਸਾਰਿਆਂ ਵਾਸਤੇ ਸਾਂਝਾ ਹੀ ਸੀ?
ਨਹੀਂ, ਵਿਸ਼ਾ ਨਹੀਂ ਸੀ ਸਰ ਇੱਕ ਪਾਰਟਿਕੂਲਰ, ਓਵਰਆਲ ਐਜੂਕੇਸ਼ਨ ਸਿਸਟਮ ਕਿਹੋ ਜਿਹਾ ਉਹਨਾਂ ਦਾ।
ਠੀਕ ਹੈ।
ਉਹਦੇ ਵਿੱਚ ਸਾਨੂੰ ਕਲਾਸਿਸ ਅਟੈਂਡ ਕਰਵਾਈਆਂ ਗਈਆਂ। ਫਿਨਿਸ਼ ਲੈਂਗੁਏਜ ਦੀ ਕਲਾਸ ਅਸੀਂ ਅਟੈਂਡ ਕਰਕੇ ਦੇਖੀ, ਫ੍ਰੈਂਚ ਦੀ ਅਟੈਂਡ ਕਰਕੇ ਦੇਖੀ, ਫਿਜ਼ੀਕਲ ਐਜੂਕੇਸ਼ਨ ਦਾ ਪੀਰੀਅਡ ਦੇਖਿਆ ਔਰ ਉਹਦੇ ਵਿੱਚ ਬੜੀ ਵਧੀਆ ਗੱਲ ਜਿਹੜੀ ਲੱਗੀ ਉੱਥੋਂ ਦੇ ਕਰਿਕੂਲਮ 'ਚ ਕਿ ਹਰ ਪੀਰੀਅਡ ਬਾਅਦ 15 ਮਿੰਟਸ ਦੀ ਬੱਚੇ ਨੂੰ ਬ੍ਰੇਕ ਦਿੱਤੀ ਜਾਂਦੀ ਹੈ, ਜਿਹਨੂੰ ਉਹ ਫ੍ਰੀ ਪਲੇ ਕਹਿੰਦੇ ਆ।
ਬੱਚੇ 15 ਮਿੰਟ ਬਾਹਰ ਰੀਅਲੀ ਖੇਲ ਕੇ ਆਉਂਦੇ ਆ ਔਰ ਬਿਲਕੁਲ ਫਰੈਸ਼ ਹੁੰਦੇ ਨੈਕਸਟ ਸਬਜੈਕਟ ਵਾਸਤੇ। ਸਾਡੇ ਇੱਥੇ ਇੱਕ ਦੇ ਉੱਤੇ ਦੂਜਾ, ਦੂਜੇ ਤੇ ਤੀਜਾ। ਇਹ ਚੀਜ਼ ਤੇ ਕੰਮ ਕਰਨ ਦੀ ਲੋੜ ਹੈ। ਔਰ after mid day meal, after meals, ਜਦੋਂ ਬੱਚੇ ਰੋਟੀ ਖਾ ਲੈਂਦੇ ਦੁਪਹਿਰ ਦੀ, they give power nap to the students. ਉਹਨਾਂ ਨੂੰ ਡੇਢ ਘੰਟਾ ਸਵਾਉਂਦੇ ਆ ਉਹ, ਔਰ ਮਿਊਜ਼ਿਕ ਚੱਲਦਾ ਰੂਮ ਵਿੱਚ ਜਿੱਥੇ ਬੱਚੇ ਸੌਂਦੇ ਆ ਸਾਰੇ। ਉਹ ਉਸ ਤੋਂ ਬਾਅਦ ਜਦੋਂ ਉੱਠ ਕੇ ਪੜ੍ਹਦੇ ਆ ਤਾਂ ਉਹ ਨੈਚੁਰਲ ਐਨਰਜੀ ਜਿਹੜੀ ਉਹ ਡਬਲ ਹੋ ਜਾਂਦੀ ਹੈ ਬੱਚੇ ਦੀ, ਯੂਟਿਲਾਈਜ਼ ਹੁੰਦੀ ਹੈ। ਸੋ ਆਪਣੇ ਇਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ ਇੱਥੇ।
ਨਹੀਂ, ਉੱਥੇ ਬਾਈ ਜੀ ਕੀ ਲੱਗਿਆ, ਜਿਵੇਂ ਆਪਣੇ ਕੰਪੀਟੀਸ਼ਨ ਦੀ ਦੌੜ ਬੜੀ ਰਹਿੰਦੀ ਹੈ, ਆਪਾਂ ਕਹਿ ਲਈਏ ਮੁਕਾਬਲੇ ਦੀ, ਤਾਂ ਉੱਥੇ ਇਹ ਚੀਜ਼ਾਂ ਹੈਗੀਆਂ
ਨਹੀਂ ਸਰ, ਮੈਂ ਆਹੀ ਨਾ ਹੁਣੇ ਰਿਪੋਰਟ ਹੀ ਟਾਈਪ ਕਰ ਰਿਹਾ ਸੀ, ਉੱਥੋਂ ਮੈਂ ਸਟੇਟ ਨੇ ਸਾਡੇ ਤੋਂ ਮੰਗੀ ਹੈ ਕਿ ਟੀਚਰ ਟੀਚਰ ਨਾਲ ਕੰਪੀਟ ਨਹੀਂ ਕਰਦਾ, ਬੱਚਾ ਬੱਚੇ ਨਾਲ ਕੰਪੀਟ ਨਹੀਂ ਕਰਦਾ। ਸਪੋਰਟ ਕਰਦੇ ਆ ਟੀਚਰ ਨੂੰ। ਮੰਨ ਲਓ ਮੈਨੂੰ ਕੋਈ ਮੈਥੋਡੋਲੋਜੀ ਪਤਾ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਵੀ ਮੈਮ ਜਾਂ ਸਰ, ਆਹ ਮੈਥੋਡੋਲੋਜੀ ਤੁਸੀਂ ਅਡਾਪਟ ਕਰਕੇ ਦੇਖੋ ਤੇ ਰਿਜ਼ਲਟਸ ਅੱਛੇ ਹੈ। ਸਾਡੇ 'ਚ ਇਹ ਭਾਵਨਾ ਨਹੀਂ ਹੈਗੀ। ਸਾਡੇ ਟੀਚਰਸ ਵਿੱਚ ਕੰਪੀਟੀਸ਼ਨ ਦੀ ਭਾਵਨਾ ਹੈ ਕਿ ਮੈਨੂੰ ਕੁਝ ਆ ਗਿਆ, ਮੈਂ ਨਹੀਂ ਚਾਹੁੰਦਾ ਵੀ ਉਹ ਤੁਹਾਨੂੰ ਆ ਜੇ।
ਤਾਂ ਬੱਚਿਆਂ ਦੇ ਵਿੱਚ ਵੀ ਆਪਾਂ ਤਾਂ ਇੱਥੇ ਕੰਪੀਟੀਸ਼ਨ ਭਰਦੇ ਆਂ ਵੀ ਬੇਟੇ ਕੰਪੀਟੀਸ਼ਨ ਬਹੁਤ ਹੈ, ਤਿਆਰੀ ਇੱਦਾਂ ਕਰ, ਜਾਂ ਬੇਟੇ ਮਤਲਬ ਅੱਗੇ ਲੰਘਣ ਵਾਸਤੇ, ਜਾਂ ਆਪਾਂ ਤਿਆਰੀ ਇੱਥੇ ਕੰਪੀਟੀਸ਼ਨ ਦੇ ਤੌਰ ਤੇ ਕਰਦੇ ਆਂ ਵੀ ਕੰਪੀਟੀਸ਼ਨ ਬਹੁਤ ਹੈ।
ਪਰ ਬੱਚਾ, ਹਰੇਕ ਬੱਚੇ ਦਾ ਆਪਦਾ ਟੇਸਟ ਹੈ ਨਾ। ਆਪਾਂ ਇੱਕ ਜਨਰਲ ਐਜੂਕੇਸ਼ਨ ਅਲੱਗ ਚੀਜ਼ ਹੈ, ਇੱਕ ਬੱਚੇ ਦੇ ਟੇਸਟ ਦੀ ਐਜੂਕੇਸ਼ਨ ਅਲੱਗ ਚੀਜ਼ ਹੈ। ਉਹ ਬੱਚੇ ਨੂੰ ਥੋਪਦੇ ਨਹੀਂ ਕੋਈ ਚੀਜ਼। ਜਿਵੇਂ ਅਸੀਂ ਦੇਖਿਆ ਕਲਾਸਿਸ ਦਾ ਕਲਚਰ ਸੀ ਕਿ ਟੀਚਰ ਟੀਚ ਕਰ ਰਿਹਾ, ਇੱਕ ਬੱਚੇ ਨੇ ਵਾਸ਼ਰੂਮ ਜਾਣਾ ਤਾਂ ਬੱਚਾ ਉੱਠ ਕੇ ਬਾਥਰੂਮ ਜਾ ਗਿਆ, ਵਾਪਸ ਆ ਕੇ ਬੈਠ ਗਿਆ। ਨਾ ਉਹਨੇ ਟੀਚਰ ਨੂੰ ਕੁਛ ਕਿਹਾ, ਨਾ ਟੀਚਰ ਨੇ ਉਹਨੂੰ ਕੁਛ ਕਿਹਾ, ਔਰ ਟੀਚਰ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਕਿ ਬਿਨਾਂ ਪੁੱਛੇ ਉੱਠ ਕੇ ਜਾ ਵੜਿਆ ਜਾਂ ਜਾ ਕੇ ਬਾਥਰੂਮ ਜਾ ਕੇ ਵਾਪਸ ਆ ਕੇ ਬੈਠ ਗਿਆ। ਉਹ ਆਪਦੀ ਟੀਚਿੰਗ ਕਰਵਾਉਂਦੇ ਆ। ਜਿਹੜੀ ਚੀਜ਼ ਸਭ ਤੋਂ ਵਧੀਆ ਜਿਹੜੀ ਮੈਨੂੰ ਲੱਗੀ ਉਸ ਦੇਸ਼ ਦੀ, ਉੱਥੇ ਟੀਚਰ ਉਹ ਹੈ ਜਿਹੜਾ ਟੀਚਰ ਬਣਨਾ ਚਾਹੁੰਦਾ। ਇੱਥੇ ਆਪਣੇ ਇੰਡੀਆ ਦੀ ਹੈ ਵੀ ਜੋ ਐਲੀਜੀਬਲ ਹੋ ਗਿਆ, ਉਹਨੂੰ ਕੋਈ ਬਣਨ ਤੋਂ ਰੋਕ ਨਹੀਂ ਸਕਦਾ। ਉੱਥੇ ਇਹ ਚੀਜ਼ ਨਹੀਂ ਹੈਗੀ। If you are eligible, 13 person the panel ਤੁਹਾਡੀ ਇੰਟਰਵਿਊ ਲੈਂਦਾ, they will decide ਕਿ ਤੁਸੀਂ ਟੀਚਰ ਬਣੋਗੇ ਕਿ ਨਹੀਂ ਬਣੋਗੇ। ਉੱਥੇ 60 ਸਾਲ ਦੇ ਟੀਚਰ ਵਿੱਚ ਵੀ ਓਨਾ ਹੀ ਜਨੂਨ ਹੈ ਜਿੰਨਾ 16 ਸਾਲ ਦੇ ਟੀਚਰ ਵਿੱਚ ਹੈਗਾ। ਸੋ ਇਹ ਚੀਜ਼ ਬਹੁਤ ਅੱਛੀ ਮੈਨੂੰ ਲੱਗੀ।
ਤਾਂ ਕਿੰਨੇ ਦਿਨ ਦੀ ਬਾਈ ਜੀ ਟ੍ਰੇਨਿੰਗ ਰਹੀ ਹੈ ਸਾਰਾ ਇਹ ਜਿਹੜਾ ਟੋਟਲ?
ਇਹ 2 ਹਫ਼ਤੇ ਅਸੀਂ ਉੱਥੇ ਰਹੇ ਜੀ। ਇੱਕ ਹਫ਼ਤਾ ਸਾਡਾ ਚੰਡੀਗੜ੍ਹ ਸੀ ਪਹਿਲਾਂ। ਉਦੋਂ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਸੀ ਤੇ ਐਜੂਕੇਸ਼ਨ ਐਕਸਪਰਟ ਹੈ, ਕ੍ਰਿਸਟੀਨਾ ਮੈਡਮ ਤੇ ਐਰਿਕ ਕੋਸਕੀ ਸਰ, ਉਹ ਚੰਡੀਗੜ੍ਹ ਆਏ। ਉਹਨਾਂ ਨੇ ਸਾਡੀ ਮਾਈਂਡ ਕੰਡੀਸ਼ਨਿੰਗ ਕੀਤੀ ਕਿ ਅਸੀਂ ਉੱਥੇ ਜਾ ਕੇ ਅਬਜ਼ਰਵ ਕੀ ਕਰਨਾ, ਕਿਵੇਂ ਕਰਨਾ। ਉਹਨਾਂ ਦੇ ਕਲਚਰ ਹੈ ਸਰ, ਤੁਸੀਂ ਕਲਾਸ ਡਿਸਟਰਬ ਨਹੀਂ ਕਰ ਸਕਦੇ। ਤੁਸੀਂ ਪਿੱਛੇ ਬੈਠੋਗੇ, you Can't talk, ਤੁਸੀਂ ਮੋਬਾਈਲ ਦੀ ਰਿੰਗ ਨਹੀਂ ਵੱਜੂਗੀ, ਮੋਬਾਈਲ ਤਾਂ ਜੇਬ ਚੋਂ ਨਹੀਂ ਕੱਢਣ ਦੇਣਾ ਉਹਨਾਂ ਨੇ। ਉਹ ਟੈਕਨੋਲੋਜੀ ਇਸ ਚੀਜ਼ ਤੋਂ, ਮੋਬਾਈਲ ਤੋਂ ਕੋਹਾਂ ਦੂਰ ਹੈ ਜੀ ਫਿਨਲੈਂਡ। ਮੈਂ ਬੜਾ ਹੈਰਾਨ ਹਾਂ ਦੇਖ ਕੇ, ਟੀਚਰ ਮੋਬਾਈਲ ਨੂੰ ਟੱਚ ਨਹੀਂ ਕਰਦੇ, ਬੱਚੇ ਟੱਚ ਨਹੀਂ ਕਰਦੇ ਜੀ। ਆਪਾਂ ਮੋਬਾਈਲ ਬਿਨਾਂ ਸਾਹ ਨਹੀਂ ਲੈਂਦੇ।
ਤਾਂ ਹੀ ਕਿਹਾ ਜਾਂਦਾ ਬਾਈ ਜੀ, ਸਭ ਤੋਂ ਖੁਸ਼ਹਾਲ ਜਦੋਂ ਗੱਲ ਆਉਂਦੀ ਹੈ ਵੀ ਸਭ ਤੋਂ ਵੱਧ ਖੁਸ਼ੀ ਕਿੱਥੇ ਹੈ, ਤਾਂ ਉਹ ਕਹਿੰਦੇ ਆ ਵੀ ਫਿਨਲੈਂਡ ਦੇ ਵਿੱਚ ਹੀ ਹੈ।
ਸਰ, ਡਿਸਪਲਿਨ ਜਿਹੜਾ ਵਰਡ ਹੈ ਨਾ, ਉਹ ਉਹਨਾਂ ਨੇ ਇੰਪਲੀਮੈਂਟ ਕੀਤਾ ਹੈ ਆਪਦੇ ਤੇ। ਉਹਨਾਂ ਨੇ ਸਾਨੂੰ ਕਿਹਾ ਕਿ we will meet tomorrow at 9। ਅਸੀਂ 8:45 ਪਹੁੰਚ ਗਏ ਵੀ ਟਾਈਮ ਤੋਂ ਪਹਿਲਾਂ। ਉਹਨਾਂ ਨੇ ਸਾਨੂੰ ਇਸ ਗੱਲ ਤੋਂ ਵੀ ਡਾਂਟਿਆ ਕਿ ਤੁਸੀਂ 8:45 ਆ ਕੇ ਆਪਦੇ 15 ਮਿੰਟ ਵੇਸਟ ਕੀਤੇ ਆ। They said ਕਿ when we will say 9, it means 9, neither it's 8:59 nor 9:01.
8:59 ਤੇ ਆਉਣਾ ਵੀ ਗੁਨਾਹ, 9:01 ਤੇ ਆਉਣਾ ਵੀ ਗੁਨਾਹ। ਉਹ ਕਹਿੰਦੇ ਤੁਸੀਂ 8:45 ਜਾ ਕੇ ਬਹਿ ਗਏ। ਸੋ ਇਹ ਚੀਜ਼ ਸਿੱਖਣ ਨੂੰ ਮਿਲੀ ਵੀ 9 ਦਾ ਮਤਲਬ 9।
ਠੀਕ ਹੈ। ਤਾਂ ਜਿਹੜਾ ਹੁਣ ਤੁਸੀਂ ਸਾਰਾ ਟ੍ਰੇਨਿੰਗ ਲਾਉਣ ਤੋਂ ਬਾਅਦ ਬਾਈ ਜੀ, ਤਾਂ ਜਿਹੜਾ ਨਿਚੋੜ ਕੱਢਿਆ ਉੱਥੋਂ, ਜਿਹੜੀ ਤੁਸੀਂ ਟ੍ਰੇਨਿੰਗ ਲੈ ਕੇ ਆਏ ਹੋ, ਉਹਨੂੰ ਗਾਂਹ ਕਿਵੇਂ ਬੱਚਿਆਂ ਤੱਕ ਲੈ ਕੇ ਜਾਓਗੇ, ਹੋਰ ਟੀਚਰਾਂ ਨਾਲ ਕਿਵੇਂ ਸ਼ੇਅਰ ਕਰੋਗੇ, ਤਾਂ ਇਹ ਕੀ ਸੋਚਿਆ ਤੁਸੀਂ?
ਸਰ, ਜੋ ਚੀਜ਼ਾਂ ਉੱਥੋਂ ਅੱਛੀਆਂ, ਦੇਖੋ ਰਿਸੋਰਸਿਸ ਦੇ ਆਪਣੇ ਪੋਪੂਲੇਸ਼ਨ ਦਾ ਕਹਿੰਦੇ ਬਹੁਤ ਜ਼ਿਆਦਾ, ਉਹ ਇਹ ਕਹਿੰਦੇ ਵੀ ਜੋ ਤੁਹਾਡੇ ਕੋਲ ਹੈ ਤੁਸੀਂ ਉਹਨੂੰ ਬੈਸਟ ਯੂਜ਼ ਕਿਵੇਂ ਕਰ ਸਕਦੇ ਹੋ, ਇਸ ਚੀਜ਼ ਤੇ ਕੰਮ ਕਰੋ। ਇਸ ਚੀਜ਼ ਨੂੰ ਨਾ ਰੋ ਕਿ ਮੇਰੇ ਕੋਲ ਆਹ ਨਹੀਂ ਹੈਗਾ, ਜੋ ਹੈ ਉਹਦਾ ਆਪਾਂ ਬੈਸਟ ਯੂਜ਼ ਕਿਵੇਂ ਕਰ ਸਕਦੇ ਹਾਂ, ਇਸ ਚੀਜ਼ ਤੇ ਕੰਮ ਕਰ ਰਹੇ ਹਾਂ ਅਸੀਂ ਹੁਣ। ਜਿਵੇਂ ਕਿ ਪੰਕਚੁਅਲਿਟੀ, ਡਿਸਪਲਿਨ ਹੋ ਗਿਆ, ਬੱਚੇ ਸੈਲਫ ਡਿਪੈਂਡੈਂਟ ਆ, ਬੱਚੇ ਕਿਸੇ ਤੇ ਡਿਪੈਂਡੈਂਟ ਨਹੀਂ ਹੈਗੇ। ਜਿਵੇਂ ਛੋਟੀ ਜਿਹੀ ਐਗਜ਼ਾਮਪਲ, ਸਾਡੇ ਉਹਨਾਂ ਸਟੇਟ ਦੇ ਜਿੰਨੇ ਵੀ ਸਾਡਾ ਗਰੁੱਪ ਹੈ 72 ਦਾ, ਤਾਂ ਇਹੀ ਗੱਲ ਚੱਲ ਰਹੀ ਹੈ ਕਿ ਉੱਥੇ ਬੜੀ ਵਧੀਆ ਚੀਜ਼ ਹੈ। ਸਾਡੇ ਇੱਥੇ ਬੱਚਿਆਂ ਨੂੰ ਟਾਟ ਤੇ ਬਿਠਾ ਕੇ ਮਿਡ ਡੇ ਮੀਲ ਸਰਵ ਕੀਤਾ ਜਾਂਦਾ। ਉੱਥੇ ਬੁਫੇ ਸਿਸਟਮ ਹੈ, ਬੱਚਾ ਥਾਲੀ ਲੈ ਕੇ ਆਉਂਦਾ, ਆਪਦੀ ਜਿੰਨੀ ਲੋੜ ਦੀ ਚੀਜ਼ ਪਾਉਂਦਾ ਤੇ ਜਾ ਕੇ ਬੈਠ ਕੇ ਖਾਂਦਾ। ਔਰ ਜਦੋਂ ਉਹ ਖਾ ਲੈਂਦਾ ਖਾਣਾ ਤਾਂ ਭਾਂਡੇ ਵੀ ਇੱਕ ਤਰੀਕੇ ਨਾਲ ਸਬਮਿਟ ਕਰਦੇ ਹੋ। ਇਹ ਨਹੀਂ ਵੀ ਸਿੱਧਾ ਆ ਕੇ ਸਿੱਟ ਤੇ ਵੀ ਭਾਂਡੇ ਧੋ ਦਿਓ ਨਾ। ਕਟਲਰੀ ਕਟਲਰੀ ਸਟੈਂਡ ਵਿੱਚ ਜਾਊਗੀ, ਗਲਾਸ ਗਲਾਸ ਵਾਲੇ ਸਟੈਂਡ 'ਚ ਜਾਊਗਾ, ਪਲੇਟ ਪਲੇਟ ਵਾਲੇ ਸਟੈਂਡ 'ਚ ਜਾਊਗੀ, ਟਰੇ ਟਰੇ ਵਾਲੇ ਸਟੈਂਡ 'ਚ ਜਾਊਗੀ। ਉਹ ਅੱਗੋਂ ਧੋਣ ਵਾਲਿਆਂ ਨੂੰ ਵੀ ਸੌਖਾ ਵੀ ਇੱਕ ਜਣਾ ਕਟਲਰੀ ਧੋ ਰਿਹਾ ਤਾਂ ਉਹ ਕਟਲਰੀ ਧੋ ਰਿਹਾ, ਉਹਨੂੰ ਪਲੇਟਸ ਦਾ ਮਤਲਬ ਨਹੀਂ, ਪਲੇਟ ਵਾਲਾ ਪਲੇਟ ਧੋ ਰਿਹਾ ਤੇ ਟਰੇ ਵਾਲਾ ਟਰੇ। ਸੋ ਇਹ ਬੱਚਿਆਂ 'ਚ ਡਿਸਪਲਿਨ, ਕਲਚਰ, ਪੰਕਚੁਅਲਿਟੀ, ਇਹਨਾਂ ਚੀਜ਼ਾਂ ਤੇ ਕੰਮ ਕਰ ਰਹੇ ਆ। ਔਰ ਟੀਚਰਸ ਦੇ ਪੁਆਇੰਟ ਆਫ View ਤੋਂ ਕਹਾਂ ਤਾਂ ਟੀਚਰਸ ਕੀ ਕਰਦੇ ਆ ਜੀ, ਜਿਹੜਾ ਸਾਡਾ TLM ਇੱਕ ਵਰਡ ਹੁੰਦਾ ਸਾਡੇ ਟੀਚਿੰਗ ਵਿੱਚ, ਟੀਚਿੰਗ ਲਰਨਿੰਗ ਮਟੀਰੀਅਲ, ਉਹ ਪਿਆ ਸਾਰਿਆਂ ਕੋਲ, ਪਰ ਯੂਜ਼ ਕਰਨ ਤੋਂ ਕਤਰਾਉਂਦੇ ਆ ਜਾਂ ਕਹਿ ਲਓ ਕਿਤੇ ਨਾ ਕਿਤੇ ਉਹਦੀ ਘਾਟ ਹੈ। ਉਹ ਇੰਨਾ ਜ਼ਿਆਦਾ ਯੂਜ਼ ਕਰਦੇ ਆ TLM, ਉਹ TLM ਬਿਨਾਂ ਗੱਲ ਹੀ ਨਹੀਂ ਕਰਦੇ। ਸੋ ਇਸ ਚੀਜ਼ ਤੇ ਹੁਣ ਅਸੀਂ ਕੰਮ ਕਰਨ ਜਾ ਰਹੇ ਹਾਂ ਕਿ ਟੀਚਰਸ ਨੂੰ ਇੰਸਪਾਇਰ ਕੀਤਾ ਜਾਵੇ to maximum use the TLM ਤੇ ਬੱਚਿਆਂ ਵਿੱਚ ਇਹ ਜੋ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਇਹ
ਜਦੋਂ ਤੁਸੀਂ ਟ੍ਰੇਨਿੰਗ ਤੋਂ ਆਏ ਬਾਈ, ਤੁਹਾਡੇ ਟੀਚਰ ਨਾਲ ਵਾਲੇ ਬੱਚਿਆਂ ਨਾਲ ਤੁਸੀਂ ਜਾਣਕਾਰੀ ਜਦੋਂ ਇਹ ਸ਼ੇਅਰ ਕੀਤੀ ਉਹਨਾਂ ਤਾਂ ਕਿਵੇਂ ਦਾ ਬੱਚਿਆਂ ਦਾ ਜਿਹੜਾ ਉਤਸ਼ਾਹ ਸੀ ਜਾਂ ਉਹਨਾਂ ਦਾ ਕੀ ਰਿਐਕਟ ਸੀ?
ਸਭ ਤੋਂ ਪਹਿਲਾਂ ਤਾਂ BPO sir ਨੇ ਬਹੁਤ ਜੋ ਕਹਿ ਲਓ ਤਲੀਆਂ ਤੇ ਚੱਕ ਲਿਆ ਵੀ ਇਹ ਟੀਚਰ ਟ੍ਰੇਨਿੰਗ ਅਟੈਂਡ ਕਰਕੇ ਆਏ। ਫਿਰ ਪਿੰਡ ਨੇ ਐਡਾ ਨਿੱਘਾ ਸਵਾਗਤ ਕੀਤਾ ਔਰ ਸਟਾਫ ਨੇ ਇੰਨਾ ਪਿਆਰ ਦਿੱਤਾ ਔਰ ਇਹ they all are very curious ਕਿ ਕੀ ਸਿੱਖ ਕੇ ਆਇਆ, ਸਾਨੂੰ ਸਿਖਾ। ਤਾਂ ਹੁਣ ਮੈਂ ਉਹਨਾਂ ਚੀਜ਼ਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਕਿਉਂਕਿ ਮੈਨੂੰ ਅਜੇ ਇੱਕ ਵੀਕ ਹੋਇਆ, ਵਿੱਚੋਂ ਇਲੈਕਸ਼ਨ ਦੀ ਰਿਹਰਸਲਸ ਇੱਧਰ ਬਿਜ਼ੀ ਹੋ ਗਏ, ਤਾਂ ਮੈਂ ਹੁਣ ਉਹ ਚੀਜ਼ਾਂ ਇੰਪਲੀਮੈਂਟ ਕਰੂੰਗਾ ਇਹਨਾਂ ਤੇ। ਇਹਨਾਂ ਨੂੰ ਵਨ ਬਾਈ ਵਨ ਇੱਕ ਇੱਕ ਕਰਕੇ ਅਸੀਂ ਅੱਜ ਇਹੀ ਰਿਪੋਰਟ ਅਸੀਂ ਬਣਾ ਰਹੇ ਹਾਂ ਵੀ ਕੀ ਲਾਗੂ ਕਰੋਗੇ, ਕਿੰਨੇ ਦਿਨਾਂ 'ਚ ਕਰੋਗੇ।
ਤਾਂ ਪੰਜਾਬ ਸਰਕਾਰ ਦੇ ਇਹਨਾਂ ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ?
ਮੈਂ ਆਈ ਐਪਰੀਸ਼ੀਏਟ ਸਰ, ਬਹੁਤ ਅੱਛੀ ਚੀਜ਼ ਹੈ। ਮੈਂ ਫਿਰ ਰਿਕੁਐਸਟ ਕਰਦਾ, ਮੈਂ ਸ਼ੁਰੂ ਇੱਥੋਂ ਗੱਲ ਕੀਤੀ ਸੀ, ਖਤਮ ਵੀ ਉੱਥੇ ਕਰਦਾ ਕਿ ਜਿਹਨੂੰ ਮੌਕਾ ਮਿਲੇ ਜ਼ਰੂਰ ਜਾਇਓ ਜੀ, ਜ਼ਰੂਰ ਜਾਇਓ, ਰਿਕੁਐਸਟ ਹੈ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਟੀਚਿੰਗ ਦੇ ਪੁਆਇੰਟ ਆਫ View ਤੋਂ ਇੰਨਾ ਕੁਛ ਉੱਥੇ ਸਿੱਖਣ ਵਾਲਾ, you will be surprised ਕਿ ਦੁਨੀਆ ਕਿੱਥੇ ਹੈ ਤੇ ਆਪਾਂ ਕਿੱਥੇ ਹੈ।
ਲੱਗਦਾ ਹੈ ਵੀ ਇਹ ਟ੍ਰੇਨਿੰਗ ਲੈਣ ਤੋਂ ਬਾਅਦ ਜਿਵੇਂ ਲਗਾਤਾਰ ਵੱਖ-ਵੱਖ ਜਿਹੜੇ ਬੈਚ ਜਾ ਰਹੇ ਆ, ਜਿਵੇਂ ਹੁਣ ਤੁਸੀਂ ਮੈਨੂੰ ਲੱਗਦਾ 72 ਟੀਚਰਾਂ ਦਾ ਇੱਕ ਬੈਚ ਗਿਆ ਸੀ, ਤਾਂ ਇਹਦਾ ਜਿਹੜਾ ਫਾਇਦਾ ਪੰਜਾਬ ਦੀ ਸਿੱਖਿਆ ਨੂੰ ਹੋਵੇਗਾ?
ਬਿਲਕੁਲ ਸਰ, 100% ਫਾਇਦਾ ਹੋਊਗਾ। ਸਾਨੂੰ ਸਮਝ ਆਈ ਹੈ ਵੀ ਸਾਡੇ ਕੋਲ ਜੋ ਹੈ, ਅਸੀਂ ਉਹਨੂੰ ਯੂਟਿਲਾਈਜ਼ ਕਿਵੇਂ ਕਰਨਾ। ਸਮਾਨ ਸਾਡੇ ਕੋਲ ਪਿਆ ਹੈ, ਪਰ ਸਾਨੂੰ ਵਰਤਣਾ ਨਹੀਂ ਆ ਰਿਹਾ ਸੀ। ਹੁਣ ਉਹਨਾਂ ਨੇ ਦੱਸਿਆ ਵੀ ਤੁਸੀਂ ਯੂਜ਼ ਕਿਵੇਂ ਕਰਨਾ, ਬੱਚੇ ਨਾਲ ਡੀਲ ਕਿਵੇਂ ਕਰਨਾ। ਇੱਕ ਰੀਇਨਫੋਰਸਮੈਂਟ ਵਰਡ ਹੁੰਦਾ ਸਾਡੀ ਟੀਚਿੰਗ ਵਿੱਚ, ਉਹ ਨੈਗੇਟਿਵ ਰੀਇਨਫੋਰਸਮੈਂਟ ਯੂਜ਼ ਹੀ ਨਹੀਂ ਕਰਦੇ ਸਰ। ਜਿਵੇਂ ਇੱਕ ਐਗਜ਼ਾਮਪਲ ਦਿੰਦਾ ਕਿ ਬੱਚਾ ਸਕੂਲ 'ਚ ਭੱਜ ਰਿਹਾ, ਉਹ ਐ ਨਹੀਂ ਕਹਿੰਦੇ ਵੀ ਨਾ ਭੱਜ, ਇਹ ਸ਼ਬਦ ਯੂਜ਼ ਨਹੀਂ ਕਰਦੇ। ਦੇ ਸੇ ਪ੍ਰੈਫਰ ਵਾਕਿੰਗ, ਕਿ ਬੇਟੇ ਤੁਰਨ ਨੂੰ ਪ੍ਰੈਫਰ ਕਰ, ਭੱਜਣਾ ਨਹੀਂ ਕਹਿੰਦੇ। ਸੋ ਇਹ ਚੀਜ਼ ਇੱਕ ਨਵੀਂ ਸਿੱਖਣ ਨੂੰ ਮਿਲੀ ਕਿ ਨੈਗੇਟਿਵ ਰੀਇਨਫੋਰਸਮੈਂਟ ਵਰਡ ਉਹਨਾਂ ਦੀ ਡਿਕਸ਼ਨਰੀ 'ਚ ਨਹੀਂ ਹੈਗਾ। ਉਹ ਪੋਜ਼ਿਟਿਵ ਰੀਇਨਫੋਰਸਮੈਂਟ ਦਿੰਦੇ ਆ ਬੱਚੇ ਨੂੰ, ਸਮਝਾਉਣ ਦਾ ਤਰੀਕਾ ਹੈ। ਜਿਵੇਂ ਉੱਥੇ ਰਾਕ ਕੁੰਡੂ ਸਰ ਮਿਲੇ ਸੀ ਸਾਨੂੰ, ਤਾਂ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ, ਕਹਿੰਦੇ ਸਾਡੇ ਟੀਚਰ ਜੋ ਸਾਡਾ ਟੈਸਟ ਲੈਂਦੇ ਸੀ ਸਕੂਲ ਟਾਈਮ, ਤਾਂ ਉਹ ਨੰਬਰ ਨਹੀਂ ਦੱਸਦੇ ਸੀ ਵੀ ਕਿੰਨੇ ਆ। ਫੋਰ ਐਗਜ਼ਾਮਪਲ, 20 ਮਾਰਕਸ ਦਾ ਟੈਸਟ ਹੈ, ਤਾਂ ਸਾਡੇ ਟੈਸਟ ਉੱਤੇ ਲਿਖਿਆ ਹੁੰਦਾ ਸੀ 8 ਮੋਰ ਨੀਡਡ, ਕਿ 8 ਹੋਰ ਚਾਹੀਦੇ ਆ ਬਸ। ਜਿਹਦੇ 16 20 ਚੋਂ, ਉਹਦੇ ਲਿਖਿਆ ਹੁੰਦਾ ਸੀ 4 ਮੋਰ ਨੀਡਡ, ਵੀ ਸਿਰਫ 4 ਨੰਬਰ ਹੋਰ ਚਾਹੀਦੇ ਤੈਨੂੰ। ਹੁਣ ਗੱਲ ਦਾ ਪਾਸਾ ਪਲਟ ਗਿਆ, ਸੋਚ ਬਦਲ ਗਈ। ਬੱਚੇ ਦਾ ਵੀ ਸਿਰਫ 4 ਨੰਬਰ ਹੀ ਚਾਹੀਦੇ ਆ। ਸਾਡੇ ਵਾਲੇ ਦੱਸਦੇ ਵੀ 16 ਤੇਰੇ 20 ਚੋਂ, ਉਹ ਕਹਿੰਦੇ ਨਹੀਂ, ਸਿਰਫ 4 ਘੱਟ ਹੈ, ਉਧਰ ਚੱਲੋ, ਉਹਦੇ ਤੇ ਕੰਮ ਕਰਨਾ ਬਸ, 16 ਤਾਂ ਆਪਾਂ ਲੈ ਲਈ, we have achieved. ਸੋ ਇਹ ਚੀਜ਼ਾਂ ਬਹੁਤ ਸਿੱਖਣ ਨੂੰ ਮਿਲੀਆਂ ਜੀ, ਬਹੁਤ ਮੇਰਾ ਨਜ਼ਰੀਆ ਚੇਂਜ ਹੋ ਗਿਆ ਮੇਰਾ ਵੀ।
ਠੀਕ ਹੈ ਬਾਈ, ਧੰਨਵਾਦ ਬਾਈ।
Thank you sir, thank you very much.
ਤਾਂ ਇਹ ਸਨ ਅਭਿਜੀਤ ਵਧਵਾ, ਸੀਐਸਟੀ ਸਰਕਾਰੀ ਪ੍ਰਾਇਮਰੀ ਸੈਂਟਰ ਸਕੂਲ ਹਿੰਮਤਪੁਰਾ, ਬਲਾਕ ਅਬੋਹਰ ਤੋਂ, ਜਿਨ੍ਹਾਂ ਨੇ ਹੁਣੇ-ਹੁਣੇ ਫਿਨਲੈਂਡ ਦੇ ਵਿੱਚ ਜਿਹੜੀ ਟ੍ਰੇਨਿੰਗ ਹੈ ਉਹ ਲਾ ਕੇ ਆਏ ਹੈ ਔਰ ਪੰਜਾਬ ਸਰਕਾਰ ਦੇ ਇਹਨਾਂ ਉਪਰਾਲਿਆਂ ਦੀ ਹਰ ਕੋਈ ਸ਼ਲਾਘਾ ਵੀ ਕਰ ਰਿਹਾ ਕਿ ਜਿਹੜੇ ਸਿੱਖਿਆ ਦੇ ਖੇਤਰ ਵਿੱਚ ਵੱਡੇ ਸੁਧਾਰਾਂ ਲਈ ਇਹ ਯਤਨ ਹੋ ਰਹੇ ਆ, ਅਜਿਹੇ ਯਤਨ ਹੋ ਰਹੇ ਆ, ਇਹ ਬਹੁਤ ਜ਼ਰੂਰੀ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਾਰਥਕ ਜਿਹੜੇ ਨਤੀਜੇ ਹੈ ਉਹ ਵੀ ਸਾਹਮਣੇ ਆਉਣਗੇ ਤੇ ਆਉਣੇ ਵੀ ਚਾਹੀਦੇ ਆ, ਕਿਉਂਕਿ ਸਿੱਖਿਆ ਇੱਕ ਅਜਿਹਾ ਖੇਤਰ ਹੈ ਜਿਹਦੇ ਵਿੱਚ ਬੱਚੇ ਆਪਣਾ ਭਵਿੱਖ, ਆਪਣਾ ਇਨਸਾਨੀਅਤ ਤੌਰ ਤੇ ਜੇਕਰ ਆਪਾਂ ਗੱਲ ਕਰੀਏ ਵੀ ਚੰਗਾ ਇਨਸਾਨ ਬਣਨ ਲਈ ਵੀ ਸਿੱਖਿਆ ਦੀ ਲੋੜ ਪੈਂਦੀ ਹੈ, ਤਾਂ ਉਹਦੇ ਲਈ ਇਹ ਜਿਹੜਾ ਸਿੱਖਿਆ ਦਾ ਖੇਤਰ ਹੈ ਇਹ ਸਹਾਈ ਹੋ ਸਕਦਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।